ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਤੁਹਾਡਾ ਸ਼ੁਕਰੀਆ, ਧੰਨਵਾਦ
ਜੀ। ਦੋਸਤੋ, ਬੀਤੇ ਕੱਲ੍ਹ ਵੀ ਅਸੀਂ ਇਸ ਖਬਰ ਦਾ ਜ਼ਿਕਰ ਕੀਤਾ ਸੀ ਕਿ ਫਿਲਹਾਲ ਸ਼ੰਭੂ ਬਾਰਡਰ ਖੁੱਲੂਗਾ ਨਹੀਂ, ਜਦੋਂ ਹਾਈ ਕੋਰਟ ਨੇ ਹਦਾਇਤ ਦਿੱਤੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਹਰਿਆਣਾ ਸਰਕਾਰ ਬਾਰਡਰ ਖੋਲ੍ਹੇ। ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ। ਸੁਪਰੀਮ ਕੋਰਟ ਵੱਲੋਂ ਜਿਉਂ ਦੀ ਤਿਉਂ ਜਿਹੜੀ ਸਥਿਤੀ ਹੈ ਉੱਦਾਂ ਹੀ ਰੱਖੀ ਜਾਵੇ, ਯਾਨੀ ਕਿ ਸ਼ੰਭੂ ਬਾਰਡਰ ਅਜੇ ਖੁੱਲੂਗਾ ਹੀ ਨਹੀਂ। ਕਿਸਾਨ ਜਾਣਾ ਚਾਹੁੰਦੇ ਸੀ ਦਿੱਲੀ, ਦਿੱਲੀ ਜਾ ਕੇ ਅਸੀਂ ਧਰਨੇ ਦੇਵਾਂਗੇ, ਪ੍ਰਦਰਸ਼ਨ ਕਰਾਂਗੇ, MSP ਸਾਨੂੰ ਲੀਗਲ ਮਾਨਤਾ ਮਿਲੇ MSP ਦੀ। ਤੇ 13 ਫਰਵਰੀ ਨੂੰ ਇੱਕ ਵੱਡਾ ਜਥਾ ਲੈ ਕੇ ਕਿਸਾਨ ਦਿੱਲੀ ਵੱਲ ਵਧੇ ਸੀ, ਹਰਿਆਣਾ ਪੁਲਿਸ ਵੱਲੋਂ ਰੋਕੇ ਗਏ ਸੀ। ਉਸ ਰੋਕ ਰਕਾਈ ਦੇ ਵਿੱਚ ਕਿਸਾਨ, ਇੱਕ ਦੋ ਕਿਸਾਨ ਸ਼ਹੀਦ ਵੀ ਹੋ ਗਏ, ਬਥੇਰੇ ਕਿਸਾਨ ਜ਼ਖਮੀ ਹੋ ਗਏ, ਇੱਕ ਪੁਲਿਸ ਵਾਲੇ ਦੇ ਵੀ ਉਸ ਦੇ ਵਿੱਚ ਡੈਥ ਹੋ ਗਈ ਸੀ। ਤਾਂ ਜਿਹੜੇ ਅਫਸਰਾਂ ਵੱਲੋਂ ਰੋਕਿਆ ਗਿਆ ਸੀ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਬਹਾਦਰੀ ਪੁਰਸਕਾਰ ਮਿਲਣਗੇ, ਜਿਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਤੇ Punjab ਦੇ ਵਿੱਚ ਇੰਟੈਲੈਕਚੁਅਲ ਵਰਗ ਹੈ ਜਿਹੜਾ ਉਹ ਵੀ ਵਿਰੋਧ ਕਰ ਰਿਹਾ। ਅੱਜ ਕੁਲਤਾਰ ਸੰਧਵਾਂ ਹੋਰਾਂ ਨੇ ਵੀ ਬੀਤੇ ਕੱਲ੍ਹ ਜਿਹੜੀ ਚਿੱਠੀ ਆ, ਉਹ ਚਿੱਠੀ PMO office ਨੂੰ ਲਿਖੀ ਹੈ ਕਿ ਇਹ ਸਭ ਕੁਝ ਠੀਕ ਨਹੀਂ ਹੋ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਅਗਲੀ ਖਬਰ ਲਵਾਂਗੇ, ਸੁਖਬੀਰ ਸਿੰਘ ਬਾਦਲ ਹੋਰੀ ਪੇਸ਼ ਹੋਏ ਸੀ। ਪੇਸ਼ ਹੋਣ ਦੀ ਖਬਰ ਵੀ ਅਸੀਂ ਕੱਲ੍ਹ ਕੀਤੀ ਸੀ। ਉਹਨਾਂ ਦੇ ਪੇਸ਼ ਹੋਣ ਦੇ ਉੱਪਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ, ਰਿਐਕਸ਼ਨ ਕੀ ਹੈ ਆਪਣੇ ਹੀ ਬਾਗੀ ਹੋਏ ਖੇਮੇ ਦਾ, ਉਹਦੇ ਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਜਿਹੜੀਆਂ ਹੋਰ ਖਬਰਾਂ ਨੇ ਉਹ ਵੀ ਲਵਾਂਗੇ। ਪਰ ਪਰਮਿੰਦਰ ਜੀ, ਸਭ ਤੋਂ ਪਹਿਲਾਂ ਇਹ ਕਿ ਜਿਹਨਾਂ ਆਫੀਸਰਾਂ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਸੀ ਪੁਲਿਸ ਦੇ ਵਿੱਚ, 6 ਉਹ ਨੋਮੀਨੇਟ ਕੀਤੇ ਗਏ ਨੇ ਤੇ ਸਰਕਾਰ ਵੱਲੋਂ ਉਹਨਾਂ ਨੂੰ ਬਹਾਦਰੀ ਦਾ ਪੁਰਸਕਾਰ ਮਿਲਣਾ, ਲਗਾਤਾਰ ਇਸ ਚੀਜ਼ ਦਾ ਵਿਰੋਧ ਵੀ ਹੋ ਰਿਹਾ ਕਿ ਇਹ ਠੀਕ ਨਹੀਂ ਹੈਗਾ। ਦੂਜੇ ਪਾਸੇ ਕਿਸਾਨ ਵਿਰੋਧ ਕਰ ਰਹੇ ਨੇ ਵੱਡੇ ਤੌਰ ਦੇ ਉੱਪਰ। ਅੱਜ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ, ਉਹਨਾਂ ਦੀ ਸਟੇਟਮੈਂਟਾਂ ਲੱਗੀਆਂ ਨੇ ਕਿ ਉਹਨਾਂ ਨੇ ਵੀ PMO office ਨੂੰ ਕੋਈ ਚਿੱਠੀ ਲਿਖੀ ਹੈ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ?
ਪਹਿਲੀ ਤਾਂ ਗੱਲ ਇਹ ਹੈ, ਦੇਖੋ ਜਿੱਦਾਂ ਹਾਈ ਕੋਰਟ ਦੇ ਆਰਡਰ ਜਿਹੜੇ ਆਏ ਸੀਗੇ ਕਿ ਸਰਕਾਰ ਨੂੰ ਵੀ ਸਰਕਾਰ ਜਿਹੜੀ ਹੈਗੀ ਆ ਉਹ ਖਾਲੀ ਕਰੇ ਰਸਤੇ। ਸਰਕਾਰ ਕਹਿੰਦੀ ਕਿ ਦੋਸ਼ੀ ਬੰਦੇ ਨੇ ਜੀ, ਇਹ ਤਾਂ ਕਿਸਾਨਾਂ ਨੂੰ ਉਹਨਾਂ ਨੇ ਦੋਸ਼ੀ ਠਹਿਰਾਇਆ ਕਿ ਇਹਨਾਂ ਨੇ ਬੰਦ ਕੀਤੇ ਹੋਏ ਨੇ ਰਸਤੇ ਤੇ ਅੱਗੇ ਜਾ ਕੇ ਫੇਰ ਬੰਦ ਕਰ ਦੇਣਾ ਹੈ। ਇਲਜ਼ਾਮ ਵੀ ਲਾਏ ਸੀਗੇ ਕਿ ਇਹ ਵੱਡੇ ਵੱਡੇ ਅਪਰਾਧ ਕਰਦੇ ਨੇ ਇੱਥੇ ਜਾ ਕੇ, ਹਨਾ। ਚਲੋ ਜੋ ਵੀ ਹੈ ਸਭ ਨੂੰ ਪਤਾ ਇਸ ਗੱਲ ਦਾ। ਤੇ ਉਦੋਂ ਉਹ ਉਸ ਬਿਹਾਫ ਤੇ ਸੁਪਰੀਮ ਕੋਰਟ ਵੀ ਚਲੀ ਗਈ। ਹਰਿਆਣਾ ਸਰਕਾਰ ਜਿਹੜੀ ਹੈਗਾ, ਸੁਪਰੀਮ ਕੋਰਟ ਨੇ Punjab ਨੂੰ ਤੇ ਹਰਿਆਣਾ ਨੂੰ ਇਹ ਵੀ ਕਿਹਾ ਕਿ ਜਿਹੜੇ ਜਿਸ ਤਰ੍ਹਾਂ ਵੀ ਹੋ ਸਕਦਾ ਖਾਲੀ ਕਰਾਏ ਜਾਣ ਰਸਤੇ, ਫਿਲਹਾਲ ਸਥਿਤੀ ਉਵੇਂ ਦੀ ਉਵੇਂ। ਹੁਣ ਗੱਲ ਇਹ ਆ ਜਾਂਦੀ ਹੈ ਕਿ ਜੇ ਹਰਿਆਣਾ ਦੀ BJP ਸਰਕਾਰ ਹੈ, ਜਿਹੜੀ BJP ਦੀ ਸਰਕਾਰ ਹੈ ਉੱਥੇ, ਉਹ ਜੇ ਕਿਸਾਨਾਂ ਨੂੰ ਦੋਸ਼ੀ ਠਹਿਰਾਉਂਦੀ ਹੈ, ਅਪਰਾਧ ਕਰਨ ਵਾਲੇ ਮੰਨਦੀ ਹੈ, ਤੇ ਆਹ ਬਹਾਦਰੀ ਦੇ ਮੈਡਲ ਕਿਵੇਂ ਦਿੱਤੇ ਜਾ ਰਹੇ ਨੇ, ਕਿਹਨਾਂ ਨੂੰ ਦਿੱਤੇ ਜਾ ਰਹੇ ਨੇ, ਕਿਹੜੀ ਜੰਗ ਹੋਈ ਹੈ ਇੱਥੇ, ਕਿਹੜੀ ਤੁਸੀਂ ਕਿਸੇ ਦੁਸ਼ਮਣ ਨੂੰ ਤੁਸੀਂ ਨੱਥ ਪਾਈ ਹੈ, ਕਿਹੜਾ ਦੇਸ਼ ਦੇ ਉੱਤੇ ਕੋਈ ਅਟੈਕ ਹੋਇਆ ਜਿਹਨੂੰ ਤੁਸੀਂ ਠੱਲਣ 'ਚ ਕਾਮਯਾਬ ਹੋਏ ਹੋ, ਨਿਹੱਥੇ ਲੋਕਾਂ ਦੇ ਉੱਤੇ ਤੁਸੀਂ ਗੋਲੀਬਾਰੀ ਕੀਤੀ ਆ, ਨਿਹੱਥੇ ਲੋਕਾਂ ਨੂੰ ਤੁਸੀਂ ਡਾਂਗਾਂ ਮਾਰੀਆਂ ਨੇ, ਨਿਹੱਥੇ ਲੋਕਾਂ ਦੇ ਉੱਤੇ ਤੁਸੀਂ ਐਕਸਪਾਇਰਡ ਜਿਹੜੇ ਹੈਗੇ ਆ ਟੀਅਰ ਗੈਸ ਦੇ ਗੋਲੇ ਸਿੱਟੇ ਨੇ, ਨਿਹੱਥੇ ਲੋਕਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ, ਪੁਲਿਸ ਦੀਆਂ ਵਰਦੀਆਂ ਜਾਂ ਉਹ ਕਹਿ ਲਓ ਆਰਮੀ ਦੀਆਂ ਵਰਦੀਆਂ ਪਵਾ ਕੇ ਤੁਸੀਂ ਬੰਦੇ ਖੜੇ ਕੀਤੇ, ਉਹਨਾਂ ਤੋਂ ਪੱਥਰਬਾਜ਼ੀ ਕਰਵਾਈ। ਤੇ ਉਹ ਚੀਜ਼ਾਂ ਉਹ ਗੁਨਾਹਗਾਰ ਉਹ ਨੇ ਜਾਂ ਆਹ ਲੋਕ ਨੇ ਜਿਹੜੇ ਫਾਰਮਰ ਜਿਹੜੇ ਆਪਣੇ ਹੱਕਾਂ ਦੀ ਲੜ ਰਹੇ ਨੇ? ਤੇ ਇਹ ਅਪਰਾਧ ਕੌਣ ਕਰ ਰਿਹਾ, ਕਿਹਨੂੰ ਸ਼ਹਿ ਦਿੱਤੀ ਜਾ ਰਹੀ ਹੈ? ਇਹ ਤਾਂ ਫਿਰ ਗੱਲ ਉਹੀ ਜਿਹੜੀ ਸ਼ੁਭਕਰਨ ਦੀ ਮੌਤ ਹੋਈ ਸੀ, ਉਹਦੇ ਚ ਕਹਿੰਦੇ ਜੀ ਗੋਲੀ ਉਦੋਂ ਪੁਲਿਸ ਤਾਂ ਚਲਾ ਹੀ ਨਹੀਂ ਸਕਦੀ, ਇਹ ਗੱਲ ਸ਼ਾਟਗਨ ਤੋਂ ਚੱਲੀ ਆ ਤੇ ਇਹ ਤਾਂ ਕਿਸਾਨਾਂ ਨੇ ਮਾਰੀ ਆ। ਤੇ ਇਨਕੁਆਇਰੀ ਕਿਹਨੇ ਕੀਤੀ ਸੀ? ਉਹ ਹਰਿਆਣਾ ਪੁਲਿਸ ਨੇ। ਉਹਨਾਂ ਦਾ ਆਪਦਾ ਅਨਿਲ ਵਿਜ ਜਿਹੜਾ ਮੰਤਰੀ ਆ ਉਹ ਮੰਨ ਰਿਹਾ ਸੀਗਾ ਕਿ ਹਾਂ ਇੱਧਰੋਂ ਚੱਲੀ ਹੈ ਗੋਲੀ, ਪੁਲਿਸ ਵੱਲੋਂ ਚੱਲੀ ਆ। ਤੇ ਆਹ ਜਿਹੜੀ ਇਨਕੁਆਇਰੀ ਹੋਈ, ਇਹ ਤਾਂ ਹੁਣ ਪਤਾ ਹੀ ਲੱਗ ਗਿਆ ਨਾ ਜਦੋਂ ਆਹ ਬਹਾਦਰੀ ਅਵਾਰਡ ਦੀ ਸਿਫਾਰਸ਼ ਕਰਤੀ ਕੇਂਦਰੀ ਗ੍ਰਹਿ ਮੰਤਰਾਲੇ ਨੂੰ, ਹਰਿਆਣਾ ਸਰਕਾਰ ਨੇ 6 ਪੁਲਿਸ ਅਧਿਕਾਰੀਆਂ ਦੇ ਨਾਂ ਦਿੱਤੇ ਆ, ਤਿੰਨ ਉਹਨਾਂ ਦੇ ਵਿੱਚ IPS ਨੇ ਤੇ 3 ਇਹਨਾਂ ਦੇ ਹਰਿਆਣਾ ਪੁਲਿਸ ਦੇ ਨੇ। ਹਾਲਾਂਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ 2 ਖੱਤ ਲਿਖ ਕੇ ਵੇਰਵੇ ਮੰਗੇ ਨੇ, ਸਾਰਾ ਕੁਝ ਡਿਟੇਲ ਮੰਗੀ ਆ, ਬਟ ਜੇ ਇਹ ਗੱਲ ਕਰਦੇ ਨੇ ਕਿ ਇਹ ਹਰਿਆਣਾ ਪੁਲਿਸ ਨੇ ਠੱਲੇ ਨੇ, ਤਾਂ ਇਹ ਹੈ ਕੌਣ ਨੇ? ਭਾਰਤੀ ਨਾਗਰਿਕਾਂ ਉੱਤੇ ਹਮਲਾ ਆਇਆ ਇਹ, ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਤੇ ਹਮਲਾ ਆਇਆ, ਸੰਵਿਧਾਨ ਦੇ ਅਕੋਰਡਿੰਗ ਕਹਿ ਲਓ ਜਾਂ ਸੰਵਿਧਾਨ ਦੇ ਨਾਲ, ਸੰਵਿਧਾਨ ਦੀਆਂ ਮੱਦਾਂ ਅਨੁਸਾਰ ਚੱਲਣ ਵਾਲੇ ਲੋਕਾਂ ਦੇ ਉੱਤੇ ਹਮਲਾ ਆਇਆ ਇਹ, ਤੇ ਇਹਨਾਂ ਨੂੰ ਤੁਸੀਂ ਬਹਾਦਰੀ ਅਵਾਰਡ ਦੇ ਰਹੇ ਹੋ। ਕੇਂਦਰੀ ਗ੍ਰਹਿ ਮੰਤਰਾਲੇ ਨੇ ਚਲੋ ਖੈਰ ਕਿਸੇ ਨਾ ਕਿਸੇ ਤਰੀਕੇ ਕੁਐਸਚਨ ਤਾਂ ਕੀਤਾ ਹੈ ਵੀ ਜਿਹੜੀਆਂ ਹੋਰ ਰੈਪਿਡ ਐਕਸ਼ਨ ਫੋਰਸਸ ਨੇ ਜਾਂ CRP ਹੈ ਜਾਂ ਬਾਰਡਰ ਸਿਕਿਉਰਿਟੀ ਫੋਰਸਸ ਹੈ ਜਾਂ ਜਿਹੜੀ ਉਹ ਸਸ਼ਸਤਰ ਸੀਮਾ ਬਲ ਨੇ, ਉਹਨਾਂ ਦਾ ਸਾਂਝਾ ਐਕਸ਼ਨ ਕੀ ਸੀ? ਉਹਦੇ ਵਿੱਚ ਇਹਨਾਂ ਨੇ ਨਹੀਂ ਪਾ ਕੇ ਭੇਜਤਾ ਕਿ ਸਾਂਝਾ ਐਕਸ਼ਨ ਕੋਈ ਨਹੀਂ ਸੀ, ਤਾਂ ਹਰਿਆਣਾ ਪੁਲਿਸ ਨੇ ਹੀ ਠੱਲੇ ਨੇ। ਯਾਨੀ ਕਿ ਆਪਣੇ ਸਿਰ ਤੇ ਹੀ ਲੈਣਾ ਚਾਹੁੰਦੇ ਆ ਕਿ ਅਸੀਂ ਬਹੁਤ ਵੱਡੀ ਕਾਰਵਾਈ ਕਰਤੀ, ਅਸੀਂ ਇਹਨਾਂ ਲੋਕਾਂ ਨੂੰ ਅੱਗੇ ਆਉਣ ਤੋਂ ਰੋਕਤਾ ਤੇ ਭਾਜਪਾ ਦੇ ਅਸੀਂ ਪਹਿਰੇਦਾਰ ਹਾਂ। ਅਸੀਂ ਕਿਉਂਕਿ ਦਿੱਲੀ ਦੇ ਵਿੱਚ ਭਾਜਪਾ ਆ ਤੇ ਭਾਜਪਾ ਖਿਲਾਫ ਹੀ ਪ੍ਰਦਰਸ਼ਨ ਹੋ ਰਿਹਾ ਸੀ, ਤੇ ਹਰਿਆਣਾ ਦੇ ਵਿੱਚ ਹੀ ਰੋਕ ਕੇ ਰੱਖ ਲੈਣਾ, ਤੇ ਚਾਹੇ ਆਪਾਂ ਪੁਲਿਸ ਬਲ ਨਾਲ ਚਾਹੇ ਪਾਵਰ ਨਾਲ ਜਿਵੇਂ ਮਰਜ਼ੀ ਰੋਕ ਕੇ ਰੱਖ ਲਿਆ ਇਹਨਾਂ ਨੇ, ਉਹ ਵੀ ਆਪਣੀ ਹਾਈ ਕਮਾਂਡ ਨੂੰ ਖੁਸ਼ ਕਰਨ ਵਾਸਤੇ ਆ। ਪਰ ਇੱਕ ਗੱਲ ਤੇ ਮੋਹਰ ਤਾਂ ਲੱਗ ਜਾਂਦੀ ਹੈ ਨਾ ਹੁਣ ਕਿ ਹਾਂ ਦੇਖੋ ਧੱਕਾ ਕਰਿਆ, ਇਹ ਧੱਕੇ ਨਾਲ ਰੋਕੇ ਹੈ, ਗੋਲੀ ਵੀ ਚੱਲੀ ਹੈ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਹੈ, ਪਬਲਿਕ ਪ੍ਰਾਪਰਟੀ ਦਾ ਨੁਕਸਾਨ ਵੀ ਕੀਤਾ। ਇਹ ਸਰਕਾਰ ਨੇ ਕੀਤਾ ਤੇ ਕਰਾਇਆ। ਇਹ ਤਾਂ ਸਿੱਧੇ ਤੌਰ ਤੇ ਜੇ ਬਹਾਦਰੀ ਦੇ ਮੈਡਲ ਦੇ ਰਹੇ ਹੋ ਤੁਸੀਂ, ਤਾਂ ਤੁਸੀਂ ਆਪਣੇ ਆਪ ਦੇ ਦੋਸ਼ਾਂ ਦੇ ਉੱਤੇ ਮੋਹਰ ਲਾ ਰਹੇ ਹੋ ਨਾ। ਤੁਸੀਂ ਅਪਰਾਧ ਕੀਤਾ, ਇਹਦਾ ਮਤਲਬ ਇਹ ਹੈ ਤੁਸੀਂ ਮੰਨ ਰਹੇ ਹੋ ਇਸ ਗੱਲ ਨੂੰ, ਉਹਨਾਂ ਲਈ ਬਹਾਦਰੀ ਦੇ ਮੈਡਲ। ਦੂਜੇ ਪਾਸੇ ਇੱਕ ਗੱਲ ਹੋਰ ਵੀ ਆ ਜਾਂਦੀ ਹੈ ਗੁਰਜਿੰਦਰ ਜੀ, ਚੋਣਾਂ ਆ ਰਹੀਆਂ ਨੇ ਕਿ ਹਰਿਆਣਾ ਦੇ ਵਿੱਚ, ਤੇ BJP ਚਾਹੁੰਦੀ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ BJP ਦੇ ਜਿਹੜੇ ਗੜ੍ਹ ਨੇ, ਜਿਵੇਂ ਚਾਹੇ ਹੁਣ BJP ਦੀ ਸਰਕਾਰ ਸੀ ਉਰੇ, ਕਿ ਘੱਟੋ ਘੱਟ ਉਹਨਾਂ ਨੂੰ ਤਾਂ ਕਬਜ਼ੇ 'ਚ ਲਿਆ ਜਾਵੇ ਨਾ। ਉਹ ਕਿਸੇ ਨਾ ਕਿਸੇ ਤਰੀਕੇ ਇਸ ਤਰ੍ਹਾਂ ਚਾਹੇ ਏਦਾਂ ਦੀਆਂ ਬਹਾਦਰੀ ਮੈਡਲ ਦੇ ਕੇ ਜਾਂ ਹੋਰ ਕਾਰਵਾਈਆਂ ਕਰਵਾ ਕੇ ਉੱਥੇ ਵੋਟਾਂ ਬਟੋਰਨ ਦਾ ਕੰਮ ਵੀ ਕਰ ਸਕਦੀ ਆ। ਕੋਈ ਇਹਦੇ ਤੋਂ ਵੀ ਕੋਈ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਉਹਨਾਂ ਤੋਂ ਚੋਣਾਂ ਦੇ ਵਿੱਚ ਲਾਹਾ ਲਿਆ ਜਾਣਾ ਹੁੰਦਾ ਹੈ। ਸੋ ਉਹ ਚੀਜ਼ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਿਆ ਜਾਂਦਾ। ਹੋ ਸਕਦਾ ਹੈ ਕਿ ਇਹ ਚੋਣਾਂ ਦੇ ਕਰਕੇ ਹੀ ਸਾਰਾ ਕੁਝ ਖੇਡ ਖੇਡੀ ਜਾ ਰਹੀ ਹੋਵੇ। ਕਿਸਾਨਾਂ ਨੂੰ ਤੁਸੀਂ ਦੇਖਿਆ ਹੀ ਆ, ਹੁਣ ਕਿਸਾਨਾਂ ਨਾਲ ਪਿਛਲੇ ਦਿਨ ਮੀਟਿੰਗ ਵੀ ਕੀਤੀ ਜਾ ਰਹੀ ਹੈ, ਹਰਿਆਣਾ ਦੇ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਆ, ਸਰਕਾਰ ਕਰ ਰਹੀ ਹੈ ਜੀ। ਕਹਿੰਦੇ Punjab ਦੇ ਕਿਸਾਨਾਂ ਨੂੰ ਨਹੀਂ ਬੁਲਾਉਣਾ, ਹਰਿਆਣਾ ਦੇ ਨੂੰ ਬੁਲਾਵਾਂਗੇ। ਹਰਿਆਣਾ ਦੇ ਕਿਸਾਨਾਂ ਨੂੰ ਬੁਲਾ ਕੇ ਕਰੋਗੇ, ਮੰਗਾਂ ਤਾਂ ਉਹਨਾਂ ਦੀਆਂ ਸੇਮ ਹੀ ਨੇ। ਤੇ ਜੇ ਸੈਂਟਰ ਨੇ ਮੰਨੀਆਂ ਮੰਗੀਆਂ ਤਾਂ ਸਾਰਿਆਂ ਦੀ ਮੰਨਣੀਆਂ ਪੈਣੀਆਂ ਨੇ। ਉਹਦਾ ਚਾਹੇ Punjab ਦੀ ਕਿਸੇ ਇੱਕ ਜਥੇਬੰਦੀ ਨੂੰ ਬੁਲਾ ਕੇ ਕਰ ਲਓ, ਚਾਹੇ ਦੇਸ਼ ਦੀ ਕਿਸੇ ਜਥੇਬੰਦੀ ਨੂੰ ਬੁਲਾ ਕੇ ਕਰ ਲਓ, ਤੇ ਚਾਹੇ ਤੁਸੀਂ ਹਰਿਆਣਾ ਨੂੰ ਬੁਲਾ ਕੇ ਕਰ ਲਓ। ਤੋ ਇਹ ਇਸ ਕਰਕੇ ਗੱਲਾਂ ਇਹ ਨੇ, ਸਿਰਫ ਉਹ ਗੱਲ ਉਹ ਆ ਜਾਂਦੀ ਹੈ ਕਿ ਪਾੜੋ ਤੇ ਰਾਜ ਕਰੋ। ਇੱਕ ਪਾਸੇ ਪਾੜਨ ਦਾ ਯਤਨ ਕਰਿਆ ਜਾ ਰਿਹਾ ਕਿ ਜਥੇਬੰਦੀਆਂ ਇਕੱਠੀਆਂ ਨਾ ਹੋ ਜਾਣ, ਅਸੀਂ ਹਰਿਆਣਾ ਦੇ ਆਗੂਆਂ ਨੂੰ ਨਾਲ ਲੈ ਕੇ ਚੱਲ ਪਈਏ। ਇੱਕ ਪਾਸੇ ਡਰ ਦਾ ਮਾਹੌਲ ਵੀ ਬਣਾਇਆ ਜਾਂਦਾ ਕਿ ਜਿਹੜੇ ਪੁਲਿਸ ਅਫਸਰ ਨੇ, ਅਧਿਕਾਰੀ ਨੇ, ਉਹਨਾਂ ਨੂੰ ਜੇ ਸਖਤੀ ਕਰਨ ਦੇ ਲਈ ਵਰਤਿਆ ਜਾਵੇ ਤਾਂ ਉਹਨਾਂ ਨੂੰ ਮੈਡਲ ਦੀ ਸਿਫਾਰਿਸ਼ ਕਰੀ ਜਾਵੇ, ਨਾ ਕਿ ਉਹਨਾਂ ਦੇ ਉੱਤੇ ਕਾਰਵਾਈ ਦਾ ਕੋਈ ਡੰਡਾ ਲਟਕੇ, ਤਾਂ ਕਿ ਉਹ ਸਰਕਾਰ ਲਈ ਕੰਮ ਕਰ ਸਕਣ। ਤੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੈਗੀਆਂ ਚੋਣਾਂ ਦੇ ਨੇੜੇ ਤੇੜੇ ਕੋਈ ਵੀ ਪਾਰਟੀ ਹੋਵੇ ਉਹ ਸੱਤਾ ਹਥਿਆਉਣ ਵਾਸਤੇ ਕਰ ਸਕਦੀ ਹੈ। ਜੀ।
ਇੱਕ ਪਰਮਿੰਦਰ ਜੀ, ਇੱਕ ਗੱਲ ਤਾਂ ਦੇਖੋ ਲੀਗਲ ਤੌਰ ਦੇ ਉੱਪਰ ਬੜੀ ਕਲੀਅਰ ਹੈ ਕਿ ਦੇਸ਼ ਸੰਵਿਧਾਨ ਦੇ ਅਨੁਸਾਰ ਚੱਲ ਰਿਹਾ। ਸੰਵਿਧਾਨ ਦੇ ਵਿੱਚ ਹੈਗਾ ਕਿ ਕੋਈ ਬੰਦਾ ਜਾ ਕੇ ਦੇਸ਼ ਦੀ ਰਾਜਧਾਨੀ ਦੇ ਵਿੱਚ ਪ੍ਰੋਟੈਸਟ ਕਰ ਸਕਦਾ ਪੀਸਫੁਲੀ। ਇਹ ਜਿਹੜਾ ਹੱਕ ਹੈ, ਇਹ ਹੱਕ ਦੇਸ਼ ਦਾ ਕਾਨੂੰਨ ਦਿੰਦਾ, ਦੇਸ਼ ਦਾ ਸੰਵਿਧਾਨ ਦਿੰਦਾ। ਜਦੋਂ ਕਿਸਾਨ ਪੀਸਫੁਲੀ ਸਟਰਗਲ ਕਰਨ ਦਿੱਲੀ ਦੇ ਵਿੱਚ ਜਾ ਰਹੇ ਸੀ ਤਾਂ ਹਰਿਆਣਾ ਦੇ ਉਹਨਾਂ ਅਫਸਰਾਂ ਨੇ ਰੋਕੇ ਜਿਨ੍ਹਾਂ ਨੂੰ ਬਹਾਦਰੀ ਪੁਰਸਕਾਰ ਦੇਣਾ, ਯਾਨੀ ਕਿ ਉਹਨਾਂ ਅਫਸਰਾਂ ਨੇ ਸੰਵਿਧਾਨ ਦੀ ਉਲੰਘਣਾ ਕੀਤੀ, ਕਿਸਾਨਾਂ ਨੂੰ ਦਿੱਲੀ ਜਾਣ ਤੋਂ, ਪੀਸਫੁਲ ਸਟਰਗਲ ਕਰਨ ਤੋਂ ਰੋਕਿਆ ਉਹਨਾਂ ਨੇ। ਹੁਣ ਉਹਨਾਂ ਨੂੰ ਇਨਾਮ ਇਸ ਕਰਕੇ ਦਿਆ ਜਾ ਰਿਹਾ ਕਿ ਉਹਨਾਂ ਨੇ ਸੰਵਿਧਾਨ ਦੇ ਕਾਨੂੰਨ ਦੀ ਉਲੰਘਣਾ ਕੀਤੀ। ਗੱਲ ਤਾਂ ਇਹੀ ਹੈ ਨਾ ਕਿ ਜੇਕਰ ਕਿਸਾਨਾਂ ਨੂੰ ਹੱਕ ਸੰਵਿਧਾਨ ਦੇ ਰਿਹਾ ਕਿ ਤੁਸੀਂ ਇੱਥੇ ਆਪਣਾ ਧਰਨਾ ਮੁਜ਼ਾਹਰਾ ਕਰ ਸਕਦੇ ਹੋ, ਤਾਂ ਸੰਵਿਧਾਨ ਦੇ ਉਲਟ ਜਾ ਕੇ ਹਰਿਆਣਾ ਪੁਲਿਸ ਨੇ, ਹਰਿਆਣਾ ਅਫਸਰਾਂ ਨੇ ਰੋਕਿਆ।
ਹੁਣ ਬਹਾਦਰੀ ਦੇ ਪੁਰਸਕਾਰ ਇਸ ਕਰਕੇ ਦਿੱਤੇ ਜਾ ਰਹੇ ਨੇ ਕਿ ਤੁਸੀਂ ਸੰਵਿਧਾਨ ਦੀ ਉਲੰਘਣਾ ਕੀਤੀ, ਇਹ ਸਵਾਲ ਹਰਿਆਣਾ ਦੀ ਸਰਕਾਰ ਨੂੰ ਹੋਣਾ ਚਾਹੀਦਾ। ਸੋ ਜੀ
ਇਹ ਤਾਂ ਇੱਦਾਂ ਵੀ ਹੋ ਸਕਦਾ ਨਾ ਗੁਰਜਿੰਦਰ ਜੀ ਕਿ ਜਿਹੜੇ ਦੂਜੇ ਕੁਛ ਇਹਨਾਂ ਦੇ ਆਪਣੇ ਵੀ ਹੁੰਦੇ ਹੀ ਨੇ। ਦੇਖੋ ਸਰਕਾਰ ਜਦੋਂ ਹੁੰਦੀ ਹੈ ਤਾਂ ਕੁਛ ਅਫਸਰਾਂ ਨੂੰ ਨਾਲ ਲੈ ਕੇ ਤਾਂ ਚੱਲਦੀ ਹੈ, ਸਿਸਟਮ ਤਾਂ ਹੀ ਚੱਲਦਾ ਨਾ, ਉਹਨਾਂ ਨੂੰ ਖੁੱਲ੍ਹੇ ਗੱਫੇ ਵੀ ਦਿੱਤੇ ਜਾਂਦੇ ਆ, ਸਾਰੇ ਕਿਤੇ ਇਹੀ ਹੁੰਦਾ। ਤੇ ਜਿਹੜੇ ਕਿਤੇ ਮਾੜਾ ਮੋਟਾ ਡਰ ਭੈ ਦੇ ਵਿੱਚ ਕੰਮ ਕਰਦੇ ਨੇ ਕਿ ਦੇਖੋ ਸਖਤੀ ਨਾ ਕਰੀ ਜਾਵੇ, ਸਰਕਾਰ ਕੱਲ੍ਹ ਨੂੰ ਸਾਡੇ ਵਿਰੁੱਧ ਕਾਰਵਾਈਆਂ ਖੋਲ੍ਹ ਸਕਦੀ ਹੈ ਏਦਾਂ। ਤੇ ਮੇਰਾ ਖਿਆਲ ਹੈ ਉਹਨਾਂ ਨੂੰ ਏਦਾਂ ਜਿਹੜਾ ਕਾਨੂੰਨ ਵਿਰੋਧੀ ਕਾਰਵਾਈਆਂ ਕਰਨ ਦੀ ਹੱਲਾਸ਼ੇਰੀ ਦਿੱਤੀ ਜਾਂਦੀ ਹੈ ਕਿ ਕਾਨੂੰਨ ਦੇ ਰਾਖੇ ਨਹੀਂ ਤੁਸੀਂ, ਤੁਸੀਂ ਸਾਡੇ ਲਈ ਕੰਮ ਕਰ ਰਹੇ ਹੋ, ਸਰਕਾਰ ਸਾਡੀ ਹੈ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੁਹਾਨੂੰ ਬਹਾਦਰੀ ਮੈਡਲ ਦਵਾਵਾਂਗੇ। ਤੁਸੀਂ ਦੇਖੋ ਕਿ ਕਿਸਾਨਾਂ ਨੂੰ ਕਿਵੇਂ ਬਦਨਾਮ ਕੀਤਾ ਗਿਆ, ਕਿਸਾਨਾਂ ਨੂੰ ਕਾਤਲ, ਕੀ ਕਹਿੰਦੇ ਉਹਨੂੰ, ਬਲਾਤਕਾਰੀ ਕਿਹਾ ਗਿਆ। ਹਾਲਾਂਕਿ ਕਿਸਾਨ ਜਿਹੜੇ ਹੈਗੇ ਆ, ਅੱਜ ਸ਼ੰਭੂ ਬਾਰਡਰ ਤੇ ਹੁਣ ਜਿਹੜਾ ਧਰਨਾ ਲੱਗਿਆ ਸੀ, ਇੱਥੇ ਵੀ ਦੇਖਿਆ ਹੀ ਹੈ ਤੁਸੀਂ ਕਿਵੇਂ ਉਹ ਵਿਚਾਰੇ ਲੰਗਰ ਚੱਕੀ ਫਿਰਦੇ ਹੱਥਾਂ 'ਚ ਕਿ ਆਜੋ ਰੋਟੀ ਖਾ ਲਓ, ਤੁਸੀਂ ਚਾਹ ਪੀ ਲਓ, ਪੁਲਿਸ ਨੂੰ ਖਿਲਾ ਰਹੇ ਨੇ, ਪਿਲਾ ਰਹੇ ਨੇ ਕਿ ਕੋਈ ਗੱਲ ਨਹੀਂ ਤੁਸੀਂ ਡਿਊਟੀ ਕਰੋ ਭਾਈ, ਅਸੀਂ ਤਾਂ ਤੁਹਾਨੂੰ ਲੰਗਰ ਛਕਾਉਣਾ। ਉਹ ਲੰਗਰ ਛਕਾਉਂਦੇ ਫਿਰਦੇ ਆ ਤੇ ਇੱਥੇ ਤੁਸੀਂ ਗੋਲੀਬਾਰੀ ਸਿੱਧੀਆਂ ਗੋਲੀਆਂ ਦਾਗ ਰਹੇ ਹੋ ਤੇ ਉੱਪਰੋਂ ਬਹਾਦਰੀ ਦਿਖਾ ਰਹੇ ਹੋ, ਉੱਪਰੋਂ ਤੁਸੀਂ ਉਹਨਾਂ ਨੂੰ ਬਰੇਵ ਕਹਿ ਰਹੇ ਹੋ ਕਿ ਲੀਡਰ ਨੇ ਸਾਡੇ, ਤੇ ਜੇ ਭਾਜਪਾ ਦੇ ਪੱਖ ਦੇ ਵਿੱਚ ਖੜਦੇ ਨੇ ਤਾਂ ਲੀਡਰ ਨੇ, ਚਾਹੇ ਉਹ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ, ਸੰਵਿਧਾਨ ਦੀ ਉਲੰਘਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਇੱਕ ਪਾਸੇ ਦੇਸ਼ ਦਾ ਕਿਸਾਨ ਖੜਾ ਜਿਹੜਾ ਖਾਣਾ ਖਿਲਾ ਰਿਹਾ, ਅੰਨ ਖਿਲਾ ਰਿਹਾ ਤੁਹਾਨੂੰ, ਫੇਰ ਵੀ ਦੂਜੇ ਪਾਸੇ ਤੁਸੀਂ ਕਹਿੰਦੇ ਕਿ ਹਥਿਆਰ ਚੱਕੀ ਖੜੇ ਨੇ ਜੀ, ਇਹ ਟਰੈਕਟਰ ਲੈ ਕੇ ਕਿਉਂ ਜਾ ਰਹੇ ਨੇ ਜੀ, ਇਹ ਫਲਾਣਾ ਜੀ ਢਿਮਕਾ ਜੀ ਅੱਗੇ ਕੈਪੀਟਲ ਜਾ ਕੇ ਨੁਕਸਾਨ ਕਰਨਗੇ ਜੀ, ਪਹਿਲਾਂ ਬੜੇ ਨੁਕਸਾਨ ਕਰਤੇ ਜੀ। ਹਾਲਾਂਕਿ ਜਦੋਂ ਪਹਿਲਾਂ ਵੱਡਾ ਸੰਘਰਸ਼ ਹੋਇਆ ਸੀ ਉੱਥੋਂ ਲੋਕਾਂ ਨੇ ਕਿਹਾ ਸੀਗਾ ਕਿ ਤੁਸੀਂ ਨਾ ਜਾਓ ਇੱਥੋਂ, ਲੋਕ ਨਾਲ ਖੜੇ ਸੀ ਉੱਥੋਂ, ਕੋਈ ਐਜੀਟੇਸ਼ਨ ਨਹੀਂ ਹੋਇਆ ਸੀ ਲੋਕਾਂ ਦਾ ਕਿਸੇ ਤਰੀਕੇ ਨਾਲ, ਦੇਸ਼ ਭਰ ਦੇ ਕਿਸਾਨ ਆ ਗਏ ਸੀ। ਇਹ ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਗੱਲਾਂ ਬਣਾ ਬਣਾ ਕੇ ਪੇਸ਼ ਕਰੀ ਜਾਂਦੇ ਆ ਵੀ ਉੱਥੇ ਇੰਨੇ ਕਤਲ ਹੋ ਗਏ ਜੀ, ਉੱਥੇ ਆਹ ਮਾਰਤਾ ਜੀ, ਉੱਥੇ ਐਂ ਹੋ ਗਿਆ ਜੀ। ਉਹ ਸਾਰਾ ਕੁਝ ਯਾਨੀ ਕਿ ਗਲਤ ਬਿਆਨਬਾਜ਼ੀ, ਗਲਤ ਰਿਪੋਰਟਾਂ ਕੋਰਟ ਦੇ ਵਿੱਚ ਵੀ ਤੇ ਉੱਪਰ ਵੀ, ਤੇ ਦੂਜੇ ਪਾਸੇ ਉਹ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਹੈ, ਇਹਦੇ ਵਿੱਚ ਵੀ ਜਿਹੜੀ ਜਾਂਚ ਕਮੇਟੀ ਹੈ ਉਹਨੇ ਰਿਪੋਰਟ ਸੌਂਪੀ ਹੈ, ਉਹ ਵੀ ਗਲਤ। ਯਾਨੀ ਕਿ ਕਿਸੇ ਪਾਸਿਓਂ ਵੀ ਇਹ ਲੱਗਦੇ ਨਹੀਂ ਕਿ ਦੇਸ਼ ਦੇ ਨਾਗਰਿਕਾਂ ਦਾ ਸਨਮਾਨ ਕਰਦੇ ਆ ਜਾਂ ਇਹਨਾਂ ਦਾ ਕੰਮ, ਇਹ ਫਰਜ਼ ਕੀ ਸੀ ਇਹਨਾਂ ਦਾ, ਆਮ ਜਨਤਾ ਦੇ ਪ੍ਰਤੀ ਕੀ ਡਿਊਟੀ ਬਣਦੀ ਹੈ ਪੋਲੀਟੀਸ਼ੀਅਨਾਂ ਦੀ ਜਾਂ ਪੁਲਿਸ ਫੋਰਸ ਦੀ, ਉਹ ਸਾਰਾ ਕੁਝ ਯਾਨੀ ਕਿ ਅੱਖੋਂ ਪਰੋਖੇ ਕੀਤਾ ਗਿਆ। ਇਹ ਡੰਡਾ ਤੰਤਰ ਹੈ, ਇਹ ਤਾਨਾਸ਼ਾਹੀ ਸਭ ਕਰ ਰਹੇ ਨੇ। ਲੋਕਤੰਤਰ ਦਾ ਨਾਂ ਤਾਂ ਹੈ ਹੀ ਨਹੀਂ ਕਿਤੇ, ਲੋਕਤੰਤਰ ਦਾ ਤਾਂ ਘਾਣ ਕੀਤਾ ਇਹਨਾਂ ਨੇ।
ਬੀਤੇ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਰੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ। ਜਥੇਦਾਰ ਸਾਹਿਬ ਨੂੰ ਉਹਨਾਂ ਨੇ ਆਪਣਾ ਜੋ ਵੀ ਸੀ ਉਹ ਬੰਦ ਲਿਫਾਫੇ ਦੇ ਵਿੱਚ ਸਪਸ਼ਟੀਕਰਨ ਸੌਂਪਿਆ। ਫੈਸਲਾ ਅਜੇ ਤੇ ਉਸ ਚੀਜ਼ ਦੇ ਉੱਪਰ ਫੈਸਲਾ ਅਜੇ ਲੈਣਾ ਜਥੇਦਾਰ ਸਾਹਿਬਾਨਾਂ ਨੇ। ਤੇ ਇਹਦੇ ਤੇ ਜਿਹੜੇ ਦੂਜਾ ਖੇਮਾ Shiromani Akali Dal ਦਾ, ਉਹ ਬੋਲਦੇ ਨੇ। ਬੀਬੀ ਜਗੀਰ ਕੌਰ ਹੋਰਾਂ ਨੇ ਆਪਣਾ ਪੱਖ ਰੱਖਿਆ, ਪ੍ਰੋਫੈਸਰ ਚੰਦੂ ਮਾਜਰਾ ਬੋਲੇ ਨੇ, ਤਮਾਮ ਹੋਰ ਲੀਡਰ ਬੋਲਦੇ ਨੇ ਇਸ ਮਾਮਲੇ ਦੇ ਉੱਪਰ ਤੇ ਬੜਾ ਕੁਛ ਉਹਨਾਂ ਨੇ ਕਿਹਾ। ਕੀ ਗੱਲਬਾਤ ਹੈ ਸਾਰੀ?
ਦੇਖੋ, ਕੱਲ ਜਿਹੜਾ ਸੁਖਬੀਰ ਸਿੰਘ ਬਾਦਲ ਹੋਰੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਪੇਸ਼ ਹੋਏ, ਕਹਿ ਲਓ ਇੱਕ ਤਰ੍ਹਾਂ ਨਾਲ ਸ਼ਬਦ ਵਰਤਿਆ ਜਾ ਰਿਹਾ, ਆਏ ਤਾਂ ਮਿਲਣੀ ਸੀਗੇ, ਪਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਬੰਦ ਲਿਫਾਫਾ ਕਲਚਰ ਭਾਰੂ ਰਿਹਾ ਹੈ, ਜਿਹਦੇ ਤੇ ਦੋਸ਼ ਲੱਗਦੇ ਆਏ, ਸ਼ੁਰੂ ਤੋਂ ਹੀ ਲੱਗਦੇ ਆ ਰਹੇ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਕੋਈ ਫੈਸਲਾ ਲੈਣਾ ਹੋਵੇ, ਕੋਈ ਹੁਕਮਨਾਮਾ ਜਾਰੀ ਕਰਾਉਣਾ ਹੋਵੇ, ਕੋਈ ਆਪਣਾ ਜਥੇਦਾਰ ਦੀ ਕਿਸੇ ਦੀ ਨਿਯੁਕਤੀ ਹੋਵੇ, ਤਾਂ ਬੰਦ ਲਿਫਾਫਾ ਕਲਚਰ ਜਿਹੜਾ ਹੈਗਾ ਉਹ ਕਹਿੰਦੇ ਬਾਦਲਾਂ ਦੇ ਘਰ ਤੋਂ ਆਉਂਦਾ ਹੈ ਤੇ ਉਹਦੇ ਰਾਹੀਂ ਸਾਰਾ ਕੁਝ ਹੋ ਜਾਂਦਾ ਹੈ। ਸੋ ਉਹੀ ਬੰਦ ਲਿਫਾਫਾ ਅੱਜ ਫੇਰ ਉਹ ਸੌਂਪ ਦਿੱਤਾ ਗਿਆ ਜੀ ਗਿਆਨੀ ਰਘਬੀਰ ਸਿੰਘ ਨੂੰ। ਉਹਨਾਂ ਨੇ ਵੀ ਬੰਦ ਲਿਫਾਫਾ ਫੜ ਕੇ ਸਪਸ਼ਟੀਕਰਨ ਕਹਿੰਦੇ ਜੀ ਦੇਖਿਆ ਜਾਊ, ਵਿਚਾਰਿਆ ਜਾਊ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਊਗੀ ਜੀ, ਦੇਖਾਂਗੇ। ਬੀਬੀ ਜਗੀਰ ਕੌਰ ਨੇ ਵੀ ਸਵਾਲ ਉਠਾਏ ਨੇ, ਉਹ ਕਹਿੰਦੇ ਵੀ ਸਬੂਤ ਸਾਰੇ ਜਥੇਦਾਰ ਸਾਹਿਬ ਕੋਲ ਆ ਗਏ ਨੇ, ਗੱਲਬਾਤ ਸਾਰੀ ਹੋ ਗਈ ਹੈ, ਸਪਸ਼ਟ ਸਾਰਾ ਕੁਝ ਹੈਗੇ ਹੈ। ਹੁਣ ਉਹ ਸਾਰੇ ਸਬੂਤਾਂ ਨੂੰ ਅੱਖੋਂ ਪਰੋਖੇ ਕਰਕੇ ਮਾਫੀ ਦਿੰਦੇ ਨੇ ਜਾਂ ਸਜ਼ਾ ਲਾਉਂਦੇ ਨੇ, ਹੁਣ ਦੇਖਣਾ। ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਹੁੰਦੇ ਸੀ ਵੀ ਜਿਵੇਂ ਇੱਕ CEO ਹੁੰਦਾ ਕੰਪਨੀ ਦਾ, ਉੱਦਾਂ ਮੈਂ CEO ਹਾਂ, ਜਾਣੀ ਕਿ ਉਹ ਪਾਰਟੀ ਨੂੰ ਕੰਪਨੀ ਸਮਝਦੇ ਆ, ਪਾਰਟੀ ਨਹੀਂ ਸਮਝਦੇ। ਬੀਬੀ ਜਗੀਰ ਕੌਰ ਕਹਿੰਦੇ ਜੀ 2 ਸਾਲਾਂ ਦਾ ਪ੍ਰਧਾਨ ਚੁਣਿਆ ਜਾਣਾ ਚਾਹੀਦਾ, ਦੋ ਟਰਮਾਂ ਲਈ, ਤੀਜੇ ਟਰਮ ਲਈ ਕਿਸੇ ਹੋਰ ਨੂੰ ਮੌਕਾ ਦੇਣਾ ਚਾਹੀਦਾ। ਤੇ ਉਹ ਕਮੇਟੀਆਂ ਬਣਾ ਕੇ ਅੱਗੇ ਜੋ ਜੋ ਜਿੱਦਾਂ ਵੀ ਉਹਨਾਂ ਨੇ ਪ੍ਰੋਸੈਸ ਦੱਸਿਆ ਉੱਦਾਂ ਹੋਣਾ ਚਾਹੀਦਾ। ਪਰ ਜਦੋਂ ਆਪ ਹਿੱਸਾ ਸੀਗੇ ਇਸ ਪ੍ਰੋਸੈਸ ਦਾ, ਉਦੋਂ ਕਿਸੇ ਨੇ ਆਵਾਜ਼ ਨਹੀਂ ਉਠਾਈ। ਹੁਣ ਵੀ ਤੁਸੀਂ ਦੇਖੋ, ਲੜਾਈ ਚੱਲ ਰਹੀ ਹੈ Akali-Dal ਦੇ ਵਿੱਚ, ਬਾਦਲ, Shiromani Akali Dal ਬਾਦਲ ਦੇ ਵਿੱਚ ਆਪਸੀ ਅੰਦਰੂਨੀ ਕਹਿ ਲਓ ਲੜਾਈ ਚੱਲ ਰਹੀ ਹੈ, ਦੋ ਧੜੇ ਬਣੇ ਹੋਏ ਨੇ। ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਜਦੋਂ ਉਹਨਾਂ ਨੂੰ ਮੌਕਾ ਦਿਖਦਾ ਨਾ, ਉਹ ਆ ਕੇ ਬੋਲਦੇ ਨੇ, ਉਹ ਪੰਥ ਦੀ ਗੱਲ ਕਰਦੇ ਨੇ, ਪੰਥਕ ਅਸੀਂ ਪੰਥਕ ਹਾਂ, ਅਸੀਂ ਪੰਥ ਦੀ ਗੱਲ ਕਰਦੇ ਹਾਂ। ਪਰ ਹੁਣ ਜਦੋਂ ਸੱਚ ਬੋਲਣ ਦਾ ਟਾਈਮ ਆ, ਸਭ ਖੁੱਡੇ ਵੜੇ ਹੋਏ ਨੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਬੰਦੇ ਨੇ ਜਿਹੜੇ ਪੁਰਾਣੇ ਸਮੇਂ ਤੋਂ ਮੈਂਬਰ ਵਗੈਰਾ ਚੁਣੇ ਆ ਰਹੇ ਨੇ ਔਰ ਵਧੀਆ ਮਲਾਈਆਂ ਛਕ ਰਹੇ ਨੇ, ਟਾਈਮ ਟਾਈਮ ਤੇ ਆ ਕੇ ਬਿਆਨਬਾਜ਼ੀ ਜੀ ਕਰਕੇ ਫੇਰ ਬੈਠ ਜਾਂਦੇ ਨੇ। ਉਹ ਸਭ ਟਿਕੇ ਬੈਠੇ ਨੇ, ਤਮਾਸ਼ਾ ਦੇਖ ਰਹੇ ਨੇ ਕਿ ਜਿੱਧਰ ਪਲੜਾ ਭਾਰੀ ਹੋਇਆ ਉੱਧਰ ਝੁਕ ਜਾਂਗੇ, ਉੱਧਰ ਜਾ ਵੜਾਂਗੇ। ਸੋ ਗੱਲ ਹੈ ਕਿ ਐਸੇ ਲੋਕਾਂ ਨੂੰ ਆਮ ਜਨਤਾ ਨੂੰ ਚਾਹੀਦਾ, ਖਾਸ ਕਰਕੇ ਸਿੱਖ ਪੰਥ ਨੂੰ, ਜਾਂ ਐਸੇ ਲੋਕਾਂ ਦੀ ਪਛਾਣ ਕਰਨੀ ਚਾਹੀਦੀ ਆ। ਦੂਜੀ ਗੱਲ ਮੈਂ ਇੱਥੇ ਇਹ ਗੱਲ ਕਰਨੀ ਚਾਹੁੰਦਾ ਕਿ ਜੇ ਸੁਖਬੀਰ ਸਿੰਘ ਬਾਦਲ ਸੱਚੀ ਮੁੱਚੀ ਇੱਥੇ ਆਏ ਸੀ, ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਆਏ ਸੀ ਤੇ ਜਾਂ ਮਾਫੀ ਮੰਗਣ ਆਏ ਸੀ ਜਾਂ ਕੋਈ ਗੱਲ ਕਰਨ ਆਏ ਸੀ, ਤਾਂ ਮੇਰੇ ਖਿਆਲ ਨਾਲ ਜੇ ਮਾਫੀ ਏਦਾਂ ਤਾਂ ਨਹੀਂ ਮੰਗੀ ਜਾਂਦੀ ਹੁੰਦੀ। ਤੁਸੀਂ ਗੱਲ ਤਾਂ ਗੁਰੂ ਸਾਹਿਬਾਨ ਦੀ ਆ, ਕਿਸੇ ਬੰਦੇ ਵਿਸ਼ੇਸ਼ ਦੀ, ਕਿਸੇ ਦੀ ਕੋਈ ਹੈ ਤਾਂ ਵਿਅਕਤੀ ਵਿਸ਼ੇਸ਼ ਦੀ ਤਾਂ ਹੈ ਨਹੀਂ ਇੱਥੇ। ਉਹ ਤੁਸੀਂ ਸਿੱਧੀ ਗੱਲ ਕਿਉਂ ਨਹੀਂ ਕਰਦੇ ਖੜ ਕੇ?
ਤੁਸੀਂ ਸ੍ਰੀ ਦਰਬਾਰ ਸਾਹਿਬ ਆਏ ਹੋ ਜਾਂ ਸ੍ਰੀ ਅਕਾਲ ਤਖਤ ਸਾਹਿਬ ਆਏ ਹੋ, ਤੁਸੀਂ ਸਿੱਧਾ ਹੱਥ ਬੰਨ੍ਹ ਕੇ ਖੜੇ ਹੋ ਕਿ ਸਾਡੇ ਤੋਂ ਇਹ ਗਲਤੀਆਂ ਹੋਈਆਂ, ਮੰਨ ਲਓ। ਜੇ ਅੱਜ ਗੁਰੂ ਸਾਹਿਬਾਨ ਕਰਕੇ ਤੁਹਾਨੂੰ ਲੱਗ ਰਿਹਾ ਕਿ ਸਾਡਾ ਗ੍ਰਾਫ ਥੱਲੇ ਆ ਗਿਆ, ਸਾਨੂੰ ਅਸੀਂ ਜਿਵੇਂ ਬੀਬਾ ਜੀ ਨੇ ਵੀ ਕਿਹਾ ਸੀ ਕਿ ਜਿਹਨੇ ਏਦਾਂ ਕੀਤਾ, ਬੇਅਦਬੀਆਂ ਕਰਨੀਆਂ ਕਰਾਈਆਂ ਜਾਂ ਹੱਥ ਨਾ ਕੱਖ ਨਾ ਰਹੇ, ਹਨਾ। ਜੇ ਅੱਜ ਉਹ ਸਥਿਤੀ ਆਈ ਆ ਤੇ ਤੁਸੀਂ ਸਮਝ ਲੈਣਾ ਚਾਹੀਦਾ ਤੁਹਾਨੂੰ ਕਿ ਭਾਈ ਜੇ ਸਥਿਤੀ ਆ ਗਈ ਸਾਡੇ ਤੇ, ਹੋ ਸਕਦਾ ਸਾਡੇ ਤੋਂ ਗਲਤੀ ਹੋਈ ਹੋਵੇ, ਮੰਨ ਹੀ ਲਓ, ਮੰਨ ਲਓ। ਜੇ ਗੁਰੂ ਸਾਹਿਬਾਨ ਤਾਂ ਬਖਸ਼ਣਹਾਰ ਨੇ, ਜੇ ਮੰਨੋਗੇ ਐਂ ਬਖਸ਼ਿਆ ਜਾਊਗਾ, ਮਾਫੀ ਤਾਂ ਐਂ ਮਿਲੂਗੀ। ਤੁਸੀਂ ਮੰਨਣਾ ਹੈ ਨਹੀਂ, ਆ ਕੇ ਤੁਸੀਂ ਬੰਦ ਲਿਫਾਫੇ ਵਿੱਚ ਲਿਖ ਕੇ ਦੇ ਦੇਣਾ, ਪਤਾ ਨਹੀਂ ਕੀ ਦਿੱਤਾ ਦਿੱਤਾ ਕਿ ਨਹੀਂ ਦਿੱਤਾ, ਉਹਦੇ ਵਿੱਚ ਕੁਝ ਲਿਖਿਆ ਹੋਇਆ ਹੈ ਜਾਂ ਵੈਸੇ ਹੀ ਢਕਵੰਜ ਕਰ ਲਿਆ। ਕੁਛ ਲੋਕਾਂ ਮਤਲਬ ਕਹਿ ਲਓ ਕਿ ਸੋਰਸਸ ਤਾਂ ਇਹ ਵੀ ਦੱਸ ਰਹੇ ਨੇ ਕਿ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਚੰਦੂ ਮਾਜਰਾ ਸਾਹਿਬ ਉਹਨਾਂ ਦੇ ਖਿਲਾਫ ਜਿਹੜੀਆਂ ਹੈਗੀਆਂ ਸੀਗੀਆਂ ਜਾਂ ਉਹਨਾਂ ਦੀ ਕਮੀਆਂ ਪੇਸ਼ੀਆਂ ਨੇ, ਜਾਂ ਆਪਾਂ ਪੰਜਾਬੀ 'ਚ ਆਪਾਂ ਕਹਿ ਲਓ ਕਿ ਉਹਨਾਂ ਦੇ ਵੀ ਪੋਤੜੇ ਥੋੜ੍ਹੇ ਬਹੁਤੇ ਫਰੋਲੇ ਹੋਏ ਨੇ, ਕਹਿੰਦੇ ਉਹ ਵੀ ਕਾਗਜ਼ ਇੱਕ ਦਿੱਤਾ ਲਿਖ ਕੇ ਕਿ ਕਿਹਨੇ ਕਦੋਂ ਕੀ ਕੀਤਾ, ਠੀਕ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ ਹੌਲੀ ਹੌਲੀ ਬਾਹਰ ਨਿਕਲ ਕੇ। ਗੱਲ ਤਾਂ ਇੰਨੀ ਕੁ ਹੈ ਕਿ ਜੇ ਸੱਚੀ ਮੁੱਚੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ ਤਾਂ ਗੁਰੂ ਸਾਹਿਬ ਤੋਂ ਮੰਗਣੀ ਚਾਹੀਦੀ ਹੈ ਔਰ ਜਨਤਕ ਤੌਰ ਤੇ ਆ ਕੇ ਖੜ ਜਾਣਾ ਚਾਹੀਦਾ ਹੈ ਕਿ ਅਸੀਂ ਗਲਤੀ ਕੀਤੀ। ਇਹ ਹੁੰਦੀ ਹੈ ਮਾਫੀ। ਇਹ ਨਹੀਂ ਹੈਗਾ ਕਿ ਸ਼ੋਸ਼ੇਬਾਜ਼ੀਆਂ ਕਰ ਲੋਗੇ ਪਾਰਟੀ ਦੀ ਵਾਸਤੇ ਜਾਂ ਪ੍ਰਧਾਨਗੀ ਵਾਸਤੇ ਜਾਂ ਕੁਰਸੀਆਂ ਵਾਸਤੇ, ਉਹ ਲੋਕ ਸਭ ਜਾਣਦੇ ਨੇ। ਨਾਲੇ ਮੱਤ ਦੇਣ ਵਾਲਾ ਤਾਂ ਜੇ ਆਪਾਂ ਗੱਲ ਕਰ ਦਿੰਦੇ ਹਾਂ ਨਾ, ਗੁਰੂ ਸਾਹਿਬ ਦੀ ਗੱਲ ਕਰਦੇ ਆ ਤਾਂ ਭਰੋਸਾ ਰੱਖਦੇ ਆ, ਤਾਂ ਮੱਤ ਦੇਣ ਵਾਲਾ ਤਾਂ ਗੁਰੂ ਸਾਹਿਬ ਆਪ ਨੇ ਉਹਦਾ, ਤੇ ਉਹਨਾਂ ਨੇ ਉਹੀ ਮੱਤ ਦੇਣੀ ਹੈ। ਜਦੋਂ ਲੋਕਾਂ ਨੂੰ ਮੱਤ ਦੇਣੀ ਹੈ ਤਾਂ ਜਿਹੜੀ ਆਹ ਮੱਤ ਦਿੱਤੀ ਹੈ ਇਹ ਵੀ ਲੋਕਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਉਹਨਾਂ ਨੇ ਬਖਸ਼ਿਸ਼ ਕੀਤੀ ਹੋਊ, ਇਹ ਮੰਨ ਲੈਣਾ ਚਾਹੀਦਾ ਤੁਹਾਨੂੰ। ਇਸ ਗੱਲ ਤੇ ਨਹੀਂ ਆ ਰਿਹਾ ਕੋਈ ਬੰਦਾ, ਗੱਲ ਸਿਰਫ ਆ ਗਈ ਕਿ ਕਿਸੇ ਤਰੀਕੇ ਨਾਲ ਪ੍ਰਧਾਨਗੀ ਹਥਿਆ ਲਈ ਜਾਵੇ। ਜਿਹੜੀ ਗੱਲ ਇਹ ਵੀ ਹੁੰਦੀ ਹੈ ਕਿ BJP ਦੇ ਹੱਥ ਠੋਕੇ ਨੇ ਜੀ, ਠੀਕ ਹੈ, ਇਸ ਗੱਲ ਤੋਂ ਮੁਨਕਰ ਤਾਂ ਹੋਇਆ ਹੀ ਨਹੀਂ ਜਾ ਸਕਦਾ। ਪਰ ਇਹ ਗੱਲ ਨਾਲ ਰੱਖਣੀ ਚਾਹੀਦੀ ਹੈ ਕਿ ਪਹਿਲਾਂ ਵੀ Akali-Dal ਦੇ ਵਿੱਚੋਂ ਬਹੁਤ ਸਾਰੇ ਬੰਦੇ ਬਾਹਰ ਹੋ ਕੇ ਬੜੇ Akali-Dal ਬਣੇ ਨੇ, ਉਹ ਸਿਰਫ ਕੁਰਸੀਆਂ ਖਾਤਰ ਹੀ ਬਣੇ ਨੇ, ਲਾਲਚ ਦੇ ਖਾਤਰ ਹੀ ਬਣੇ ਨੇ। ਹੁਣ ਵੀ ਜੇ ਰੌਲਾ ਪੈ ਰਿਹਾ ਨਾ, ਚਾਹੇ ਮਾਫੀਆਂ ਮੰਗੀਆਂ ਜਾ ਰਹੀਆਂ ਨੇ, ਚਾਹੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਜਾ ਰਿਹਾ, ਇਹ ਕੁਰਸੀ ਖਾਤਰ ਹੀ ਹੋ ਰਿਹਾ। ਫਿਲਹਾਲ ਅੰਦਰ ਕੁਛ ਨਹੀਂ ਹੈਗਾ, ਅੰਦਰ ਤਾਂ ਉਹੀ ਨੇ ਵੀ ਹੁਣ ਵੀ ਤਾਂ ਬੇਅਦਬੀਆਂ ਹੋ ਰਹੀਆਂ ਨੇ, ਹੁਣ ਕਿਤੇ Akali-Dal ਕਰਵਾ ਰਿਹਾ ਜੀ। ਗੱਲ ਇਹ ਨਹੀਂ ਹੈ, ਗੱਲ ਹੈ ਸੀ ਵੀ ਸ਼ੁਰੂਆਤ ਹੋਈ ਵੀ ਉੱਥੇ ਹੀ ਠੱਪ ਲਈ ਜਾਂਦੀ, ਨੱਪ ਲਈ ਜਾਂਦੀ ਤਾਂ ਅੱਜ ਇਹ ਨੌਬਤ ਨਾ ਆਉਂਦੀ। ਸੋ ਸਾਹਮਣੇ ਆ ਕੇ ਖੜ ਕੇ ਗੱਲ ਕਰਨ ਦੀ ਜੁਰਤ ਰੱਖਣੀ ਚਾਹੀਦੀ ਹੈ, ਗਲਤ ਹੋਵੇ ਸਹੀ ਹੋਵੇ, ਗੁਰੂ ਸਾਹਿਬ ਅੱਗੇ ਆ ਕੇ ਖੜਨਾ ਚਾਹੀਦਾ ਕਿ ਸਾਡੇ ਤੋਂ ਇਹ ਗੱਲ ਹੋਊਗੀ, ਅਸੀਂ ਭੁੱਲ ਬਖਸ਼ਾਣ ਆਏ ਹਾਂ, ਸਾਨੂੰ ਬਖਸ਼ੋ, ਤਾਂ ਕਿਤੇ ਸ਼ਾਇਦ ਕਿਤੇ ਪਾਰ ਉਤਾਰਾ ਹੋ ਜਾਏ। ਏਦਾਂ ਨਹੀਂ ਗੱਲ ਬਣਦੀ ਕਿ ਤੁਸੀਂ ਬੰਦ ਲਿਫਾਫਾ ਜੋ ਨਾਲ ਲੈ ਕੇ ਤੁਸੀਂ ਖੜ ਜਾਓ ਤੇ ਕਹੋ ਜਨਤਾ ਨੂੰ ਬੇਵਕੂਫ ਬਣਾ ਦਾਂਗੇ ਜੀ।
ਜੀ ਪਰਮਿੰਦਰ ਜੀ, ਹਰਿਆਣਾ ਦੇ ਵਿੱਚ ਇੱਕੋ ਡੇਰੇ ਦੇ ਇੱਕ ਪ੍ਰਮੁੱਖ ਆਗੂ ਨੇ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ।
ਇੱਕ ਡੇਰਾ ਗੁਰਜਿੰਦਰ ਜੀ ਸਾਹਮਣੇ ਆਇਆ ਕੋਈ ਵਿਕਾਸ ਦਾਸ, ਉਹ ਕਹਿੰਦੇ ਇਹਦੇ ਨਾਲ ਖਾਸ ਗੱਲ ਜਿਹੜੀ ਹੈਗੀ ਆ, ਉਹ ਪਤਾ ਲੈਣੀ ਚਾਹੁੰਦੇ ਸੀ ਖਬਰ ਕਿ ਹਰਿਆਣਾ ਦੇ ਵਿੱਚ ਵੀ ਡੇਰੇ ਨੇ, ਹੋਰ ਸਟੇਟਸ ਦੇ ਵਿੱਚ ਹਿਮਾਚਲ 'ਚ ਵੀ ਨੇ, Punjab 'ਚ ਵੀ ਨੇ, ਇੱਦਾਂ ਦੇ ਡੇਰੇ ਹੈਗੇ ਨੇ ਵਿਕਾਸ ਦਾਸ ਹੋਰਾਂ ਦੇ। ਉਹ ਕਹਿੰਦੇ ਸਾਨੂੰ ਧਮਕੀ ਮਿਲੀ ਕਿ ਖਾਲਿਸਤਾਨ ਬਾਰੇ ਬੋਲਦੇ ਹੋ ਤੁਸੀਂ ਤੇ ਤੁਹਾਨੂੰ ਇਹਦੀ ਕੀਮਤ ਚੁਕਾਉਣੀ ਪਊਗੀ। ਹੇਠ ਲਿਖਿਆ ਹੋਇਆ ਖਾਲਿਸਤਾਨ ਜਿੰਦਾਬਾਦ। ਲਓ ਦੱਸੋ ਜੀ, ਉਹ ਆਪ ਕਹਿੰਦੇ ਕਿ ਮੈਂ ਤਾਂ ਕਿਸੇ ਦੇ ਵਿਰੁੱਧ ਕਦੇ ਬੋਲਿਆ ਹੀ ਨਹੀਂ। ਤੇ ਤੁਸੀਂ ਹੁਣ ਐਂ ਦੱਸੋ ਕਿ ਕਿਤੇ ਵੀ ਜਾ ਕੇ ਕੋਈ ਵੀ ਦੋ ਅੱਖਰ ਲਿਖ ਕੇ ਖਾਲਿਸਤਾਨ ਲਿਖ ਦਿੰਦਾ ਤੇ ਉੱਥੇ ਬਦਨਾਮੀ ਸਿੱਧੀ ਤੇ ਸਿੱਧੀ ਟਾਰਗੇਟ ਕੀ ਹੋ ਜਾਂਦਾ? Punjab ਦੇ ਲੋਕਾਂ ਦੀ ਮੁਸੀਬਤ ਬਣ ਜਾਂਦਾ ਇਹ ਸ਼ਬਦ। ਤੇ ਉਹ ਮੈਂ ਪਹਿਲਾਂ ਵੀ ਇਹ ਗੱਲ ਕਰ ਰਹੀ ਸੀ ਕਿ ਚੋਣਾਂ ਆ ਰਹੀਆਂ ਨੇ, ਆਹ ਡੇਰੇ ਜਾਂ ਹੋਰ ਇਹਨਾਂ ਕੋਲ ਵੋਟ ਬੈਂਕ ਹੁੰਦਾ ਥੋੜਾ ਬਹੁਤ, ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਜਾਂ ਸਿਕਿਉਰਿਟੀਜ਼ ਦੇ ਕੇ ਜਾਂ ਕਿਸੇ ਤਰੀਕੇ ਹੋਰ ਏਦਾਂ ਦੇ ਡੇਰੇਦਾਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਰਕਾਰ ਦੇ ਨਾਲ ਜਾਂ ਸਰਕਾਰ ਦੇ ਹੱਕ ਵਿੱਚ ਭੁਗਤਣ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਨਾਲ ਰਲਾਇਆ ਜਾ ਸਕਦਾ। ਉਦੋਂ ਏਦਾਂ ਦੇ ਡਰ, ਏਦਾਂ ਦੀਆਂ ਆਪਾਂ ਕਹਿ ਲਓ ਕਾਰਵਾਈਆਂ ਜਿਹੜੀਆਂ ਹੈਗੀਆਂ ਨੇ, ਆਪਾਂ ਸਿੱਧੇ ਤੌਰ ਤੇ ਤਾਂ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਜਾ ਕੇ ਸਿਆਸਤ ਨਾਲ ਜਾ ਜੁੜਦੀਆਂ ਨੇ। ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਬੜੀਆਂ ਧਮਕੀਆਂ ਇੱਥੇ Punjab ਦੇ ਵਿੱਚ ਨਹੀਂ, ਬਹੁਤ ਸਾਰੇ ਲੀਡਰ ਬਿਨਾਂ ਗੱਲੋਂ ਖਾਲਿਸਤਾਨ ਨੇ ਧਮਕੀ ਦੇਤੀ ਸਾਨੂੰ, ਖਾਲਿਸਤਾਨ ਨੇ ਧਮਕੀ ਦੇਤੀ ਜੀ, ਉਹ ਸਿਕਿਉਰਿਟੀ ਲਈ ਫਿਰਦੇ ਨੇ। ਗੱਲ ਫਰੌਤੀਆਂ ਮੰਗਣ ਤੱਕ ਦੀ ਆ ਗਈ ਕਿ ਉਹਨਾਂ ਦੇ ਬੱਚੇ ਅੱਗੇ ਫਰੌਤੀਆਂ ਮੰਗਦੇ ਫਿਰ ਰਹੇ ਨੇ, ਯਾਨੀ ਕਿ ਸਿਕਿਉਰਿਟੀ ਨਾਲ ਲੈ ਕੇ ਉਹ ਲੁੱਟਾਂ ਖੋਹਾਂ ਕਰਨ ਦਾ ਕੰਮ ਕਰ ਰਹੇ ਨੇ। ਤੋ ਏਦਾਂ ਦੇ ਬੰਦੇ ਨੇ ਜਿਹੜੇ ਲਿਆ ਕੇ ਕਿਤੇ ਨਾ ਕਿਤੋਂ ਉਹ ਇੱਕ ਸ਼ਬਦ ਜਿਹੜਾ ਹੈਗਾ ਖਾਲਿਸਤਾਨ ਬਣ ਗਿਆ, ਕੋਈ ਖਾਲਿਸਤਾਨ ਮਿਲ ਗਿਆ ਇਹਨਾਂ ਨੂੰ, ਤੇ ਉਹ ਲਿਆ ਕੇ ਅੱਗੇ ਰੱਖ ਦਿੰਦੇ ਨੇ ਤੇ ਉਹਨਾਂ ਨੂੰ ਸਿਆਸੀ ਪਾਰਟੀਆਂ ਵੀ ਬਾਖੂਬੀ ਵਰਤ ਰਹੀਆਂ ਨੇ। ਔਰ ਜਿਹੜੇ ਬਿਨਾਂ ਕਿਸੇ ਗੱਲ ਤੋਂ ਲੋਕਾਂ ਵਿੱਚ ਧਾਕ ਜਮਾਉਣ ਲਈ ਆਪਣੀ ਸਿਕਿਉਰਟੀਆਂ ਮੰਗਦੇ ਫਿਰਦੇ ਨੇ, ਉਹਨਾਂ ਲਈ ਵੀ ਇਹ ਇੱਕ ਵਰਦਾਨ ਸਾਬਤ ਹੋ ਜਾਂਦਾ। ਤੇ ਉਹ ਚੀਜ਼ਾਂ ਨੂੰ ਮੇਰੇ ਖਿਆਲ ਸਾਹਮਣੇ ਰੱਖ ਕੇ ਸਰਕਾਰਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਦੀ ਨਿਰਪੱਖ ਜਾਂਚ ਕਰਵਾ ਕੇ ਸੱਚ ਸਾਹਮਣੇ ਲਿਆਂਦਾ ਜਾਵੇ। ਜੀ
ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਖਬਰਾਂ ਤੇ ਤੁਸੀਂ ਵਿਚਾਰ ਰੱਖੇ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਜਿਹੜੀਆਂ ਵੱਡੀਆਂ ਖਬਰਾਂ ਸੀ ਉਹਨਾਂ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।